ਜੀ। ਮੰਮੀ, ਤੈਨੂੰ ਕੀ ਲੱਗਦਾ ਕੁੜੀ ਇਹਦੀ ਹੋਊਗੀ?
ਵੇ ਇਹਦੀ ਕੁੜੀ ਕਿੱਥੋਂ ਹੋਣੀ ਆ?
ਨਹੀਂ ਮੰਮੀ, ਮੈਨੂੰ ਤਾਂ ਲੱਗਦਾ ਨੇ ਵਿਆਹ ਕਰ ਲਿਆ, ਕੁੜੀ ਇਹਦੀ ਆ।
ਵੇ ਵਿਆਹ ਨਹੀਂ ਇਹ ਕਰਾ ਸਕਦੀ, ਜਿੱਦ ਦੀ ਬੜੀ ਪੱਕੀ ਹੈਗੀ। ਤੈਨੂੰ ਪਤਾ ਵਾ ਕਿੱਦਾਂ ਦੀ, ਇਹਨੇ ਵਿਆਹ ਕਿੱਥੋਂ ਕਰਾਉਣਾ? ਨਾਲੇ ਇਹਨੂੰ ਕਿੰਨੇ ਖੜਨਾ ਹੁਣ ਅੱਧ ਖੜਨ ਨੂੰ?
ਉਹ ਮੰਮੀ ਵੀ ਲੋੜਵੰਦ ਲੈ ਜਾਂਦੇ ਆ, ਫਿਰ ਕੁੜੀ ਆਈ ਕਿੱਥੋਂ ਇਹਦੇ ਨਾਲ ਫਿਰ?
ਕੀ ਪਤਾ ਫੇਰ ਉਹਦੇ ਭਰਾ ਦੀ ਹੋਵੇ।
ਮੰਮੀ, ਭਰਾ ਦੀਆਂ ਕੁੜੀਆਂ ਮੈਂ ਦੋਵੇਂ ਵੇਖੀਆਂ ਵਾ, ਉਦੋਂ ਨਿੱਕ ਨਿੱਕੀਆਂ ਸੀ ਨਾ, ਹੁਣ ਪੰਜ ਸਾਲ ਹੁਣ ਤਾਂ ਐਡੀ ਹੋ ਗਈਆਂ ਵਾ। ਉਹਨੇ ਕੁੜੀ ਨੂੰ ਦੋਵੇਂ ਪਛਾਣ ਮੈਨੂੰ, ਇਹ ਕੁੜੀ ਇਹਦੀ ਹੀ ਆ।
ਹੋ ਸਕਦਾ ਫਿਰ ਭਾਵੇਂ ਸਾਡੀ ਹੋਵੇ, ਕੀ ਪਤਾ ਸਾਨੂੰ ਨੀ ਉਹ ਬੇਵਕੂਫ ਬਣਾਉਣ ਡੇ। ਸਾਨੂੰ ਆਂਦੀ ਇਹ ਮੇਰੀ ਭਰਜਾਈ ਨੇ ਮੈਨੂੰ ਦਵਾਈ ਦੇਤੀ ਆ, ਕੀ ਪਤਾ ਇਹਨੇ ਖਹਿੜਾ ਸਾਡੇ ਤੋਂ ਛਡਾਉਣਾ ਸੀਗਾ, ਤਾਂ ਨੀ ਸਾਨੂੰ ਏਦਾਂ ਕਹਿੰਦੀ ਰਹੀ।
ਪੱਕਾ ਮੰਮੀ ਇਹ ਝੂਠ ਮਾਰਦੀ ਆ। ਇਦਾਂ ਕਰੀਏ, ਇਹਦਾ ਪਿੱਛਾ ਕਰੀਏ ਵੀ ਕਿੱਥੇ ਜਾਂਦੀ ਤੇ ਕਿੱਥੇ ਰਹਿੰਦੀ ਆ।
ਹੁਣ ਤੂੰ ਏਦਾਂ ਕਰ ਵੀ ਮਿੰਟ ਮੈਂ ਦਵਾਈ ਲੈਣੀ ਆ ਤੇ ਤੂੰ ਪਿੱਛਾ ਕਰ ਇਹਦਾ, ਵੇਖ ਵੀ ਜਾਂਦੀ ਕਿੱਧਰ ਨੂੰ ਆ। ਜੇ ਤੇ ਉਹਨੇ ਵਿਆਹ ਕਰਾਇਆ ਹੋਇਆ ਤੇ ਫਿਰ ਇਹਨੇ ਹੋਰ ਕਿਸੇ ਪਿੰਡ ਜਾਣਾ ਵਾ, ਤੇ ਜੇ ਇੱਕ ਵਾਰੀ ਆਪਣੇ ਪਿੰਡ ਹੋਈ ਪੇਕੇ ਹੀ ਤੇ ਫਿਰ ਇਹਨੇ ਪੇਕਿਆਂ ਨੂੰ ਜਾਣਾ ਵਾ।
ਹਾਂ। ਹੂੰ। ਪਿੰਡੇ ਜਾਣਾ ਵਾ।
ਹਾਂਜੀ ਬਾਈ, ਤੁਸੀਂ ਦਵਾਈ ਲੈਣ ਆਏ ਹੋ?
ਹਾਂਜੀ ਸਰ, ਹਾਂਜੀ ਹਾਂਜੀ।
ਦੱਸੋ ਨਾ, ਤੁਹਾਨੂੰ ਅੱਧਾ ਘੰਟਾ ਹੋ ਗਿਆ ਬਸ ਇੱਦਾਂ ਬੈਠੇ ਨੂੰ, ਆਪਸ ਵਿੱਚ ਗੱਲਾਂ ਬਾਤਾਂ ਮਾਰੀ ਜਾਂਦੇ ਤੁਸੀਂ।
ਉਹ ਭਾਜੀ, ਉਹ ਨਾ ਮੰਮੀ ਨਾਲ ਗੱਲਾਂ ਹੀ ਮਨ ਸਮਝਾਉਣ ਡਿਆ ਮੰਮੀ ਨੂੰ ਕੁਛ ਦਵਾਈ ਲੈਣ।
ਕੌਣ ਠੀਕ ਠੀਕ ਆ? ਉਹ ਨਹੀਂ ਆ ਭਾਈ, ਉਹ ਐ ਤਰੀਕੇ ਨਾਲ ਗੱਲ ਕਰਦੇ ਜਿੱਦਾਂ ਕੋਈ ਬਿਲਕੁਲ ਠੀਕ ਹੀ ਹੁੰਦੇ ਆ ਕੋਈ ਮੇਰੇ।
ਮੰਮੀ ਜੀ। ਉਹ ਉਦਾਂ ਹੀ ਆ, ਪਰ ਇਹਨਾਂ ਦਾ ਬੀਪੀ ਲੱਗਦਾ ਵਧਿਆ, ਮੈਂ ਟੈਸਟ ਕਰਾਉਣਾ ਤੁਹਾਡੇ ਕੋਲ।
ਵਧਣਾ ਹੀ ਹੈ ਜੀ, ਅੱਧਾ ਘੰਟਾ ਹੋਇਆ ਬੋਲੀ ਚਲੀ ਜਾਂਦੇ, ਬੋਲੀ ਚਲੀ ਜਾਂਦੇ। ਦੱਸੋ ਨਾ ਮੈਨੂੰ ਪ੍ਰੋਬਲਮ ਕੀ ਹੈਗੀ ਤੁਹਾਡੀ?
ਚੱਲੇ ਭਾਜੀ। ਤੁਹਾਨੂੰ ਭਾਜੀ ਗੱਲ ਪੁੱਛਣੀ ਸੀ ਇੱਕ ਮੈਂ।
ਹਾਂਜੀ ਹਾਂਜੀ।
ਹੁਣੇ ਲੇਡੀ ਗਈ ਨੀ ਤੇ ਛੋਟੀ ਕੁੜੀ ਨਾਲ ਹੀ?
ਹਾਂਜੀ, ਹੁਣੇ ਲੈ ਗਏ ਮੈਡੀਸਿਨ।
ਤੁਸੀਂ ਜਾਣਦੇ ਭਾਜੀ ਉਹਨੂੰ?
ਜਾਣਦਾ ਨਹੀਂ, ਇਦਾਂ ਤੇ ਕਈ ਆਉਂਦੇ ਕਈ ਜਾਂਦੇ ਆ, ਪਰ ਮੈਂ ਜਾਣਦਾ ਨਹੀਂ ਹੈਗਾ।
ਮੈਂ ਤੁਹਾਡੇ ਨਾਲ ਗੱਲਾਂ ਗੁੱਲਾਂ ਡੇ ਨਾ ਕਰਨ ਸਾਂ, ਤੁਸੀਂ ਜਾਣਦੇ ਹੋਏ।
ਕੁਝ ਆਪਣੇ ਘਰ ਦੀਆਂ ਪਰਸਨਲ ਗੱਲਾਂ ਆਪਾਂ ਥੋੜੇ ਦੱਸਣ ਦੇ, ਸ਼ੇਅਰ ਕਰਨੇ ਆ, ਕਾਫੀ ਟੈਨਸ਼ਨ ਚ ਲੱਗਦੇ ਸੀ ਮੈਨੂੰ, ਇਸ ਕਰਕੇ।
ਅੱਛਾ ਅੱਛਾ। ਕਾਫੀ ਚਿਰ ਨਾਲ ਤੁਹਾਡੇ ਆਉਂਦੇ ਆ ਤੁਸੀਂ
ਤੁਸੀਂ ਦੱਸੋ ਕੀ ਪ੍ਰੋਬਲਮ ਤੁਹਾਨੂੰ?
ਇਹਨੂੰ ਟੈਸਟ ਕਰੋ, ਬੀਪੀ ਚੈੱਕ ਕਰੋ ਅੱਜ ਪਹਿਲਾਂ।
ਠੀਕ। ਹਾਂਜੀ, ਬਾਂਹ ਕਰਿਓ ਇੱਧਰ।
ਕਰੋ। ਇਹ ਪੇਸ਼ੈਂਟ ਭਾਈ ਜਿਹੜੀ ਲੇਡੀਜ਼ ਗਈ ਆ, ਚਿਰਾਂ ਨੀ ਧੜਕਾਉਂਦੀ ਆ?
ਹਾਂਜੀ, ਦਵਾਈ ਲੈਣ ਆਉਂਦੇ ਰਹਿੰਦੇ ਆ। ਕਿਉਂ?
ਅੱਛਾ, ਤੁਹਾਡੀ ਤੁਹਾਡੀ ਵਾਹ ਜਾਣ ਪਛਾਣ ਲੱਗਦੀ ਉਹਨਾਂ ਨਾਲ।
ਨਹੀਂ, ਜਾਣ ਪਹਿਚਾਣ ਮੇਰੀ ਕੋਈ ਨਹੀਂ ਆ।
ਹਾਂਜੀ।
ਵੈਸੇ ਦਵਾਈ ਲੈਣ ਆਉਂਦੇ ਆ, ਅੱਜ ਕੱਲ੍ਹ ਤੁਹਾਨੂੰ ਪਤਾ ਫਿਰ ਵੀ ਕੋਈ ਗੱਲ ਜਦੋਂ ਜਾਂ ਲੰਬੇ ਸਮੇਂ ਤੋਂ ਕੋਈ ਆਉਂਦਾ ਹੋਵੇ ਤਾਂ ਇਹ ਗੱਲਬਾਤ ਕਰਦਾ ਰਹਿੰਦਾ ਕੋਈ ਨਾ ਕੋਈ।
ਹਾਂਜੀ।
ਹਾਂਜੀ।
ਪਤਾ ਕਿੱਥੇ ਰਹਿੰਦੇ ਭਲਾ ਇਹ?
ਭਾਈ, ਤੁਸੀਂ ਇਨਕੁਆਇਰੀ ਕਿਉਂ ਕਰਨ ਦੇ? ਮੈਨੂੰ ਕੀ ਪਤਾ ਕਿੱਥੇ ਰਹਿੰਦੇ।
ਉਹ ਨਹੀਂ, ਓਦਾਂ ਮੰਮੀ ਰਿਸ਼ਤੇਦਾਰ ਨਹੀਂ ਪੁੱਛਣ ਡਿਆ ਸੀ ਮੰਮੀ ਉਹਦੇ ਬਾਰੇ।
ਭਾਈ, ਜੇ ਤੁਹਾਡੀ ਕੋਈ ਰਿਸ਼ਤੇਦਾਰੀ ਹੈ ਤੇ ਮੈਨੂੰ ਕਿਉਂ ਪੁੱਛਣ ਦੇ ਵਾਰ-ਵਾਰ?
ਉਹ ਨਹੀਂ ਭਾਜੀ, ਉਹ ਮੰਮੀ ਦੀ ਨਾ ਦੂਰ ਦੀ ਰਿਸ਼ਤੇਦਾਰੀ ਸੀ, ਮੰਮੀ ਨੂੰ ਪਿੰਡ ਦਾ ਨਾਂ ਨਹੀਂ ਚੇਤੇ ਆਉਣ ਡਿਆ, ਤੇ ਮਾਤਾ ਦੀ ਵੀ ਜਾਂਦੇ ਜਾਂਦੇ ਕੁੜੀ ਨੂੰ ਮਿਲ ਹੀ ਚੱਲਦੇ ਆ।
ਠੀਕ ਹੈ। ਅਸਲ 'ਚ ਕੀ ਹੁੰਦਾ, ਕੋਈ ਵੀ ਮਰੀਜ਼ ਆਉਂਦਾ ਵਾ, ਆਪਾਂ ਹਰ ਇੱਕ ਦੀ ਕੋਈ ਪ੍ਰਾਈਵੇਸੀ ਹੁੰਦੀ ਹੈ, ਠੀਕ ਹੈ? ਆਪਾਂ ਡਿਟੇਲ ਤਾਂ ਪੂਰੀ ਦੇ ਨਹੀਂ ਸਕਦੇ ਤੁਹਾਨੂੰ।
ਹਾਂਜੀ ਹਾਂਜੀ।
ਠੀਕ ਹੈ।
ਚਲੋ ਕੋਈ ਗੱਲ ਨਹੀਂ।
ਤੁਸੀਂ ਇਹਨਾਂ ਬਾਰੇ ਦੱਸੋ ਕੀ ਪ੍ਰੋਬਲਮ ਹੈ?
ਇਹਨਾਂ ਦਾ ਬੀਪੀ ਵਾਪੀ ਵੱਧ ਜਾਂਦਾ ਕਦੇ ਤੇ ਗੋਡੇ ਗਾਡੇ ਬੜੇ ਦੁਖਦੇ ਆ, ਦਵਾਈ ਵਧੀਆ ਦਿਓ ਇਹਨਾਂ ਨੂੰ।
ਠੀਕ ਹੈ। ਬੀਪੀ ਇਸ ਟਾਈਮ ਬੀਪੀ ਇਸ ਟਾਈਮ ਠੀਕ ਆ, ਬਾਕੀ ਗੋਡਿਆਂ ਦੀ ਮੈਡੀਸਿਨ ਦੇ ਦਿੰਦੇ ਆ, ਠੀਕ ਹੈ?
ਅੱਛਾ ਜੀ। ਚਲੋ ਠੀਕ ਹੈ ਭਾਜੀ।
ਓਕੇ।
ਮੈਂ ਕਹਿੰਦਾ ਹੁਣ ਦਵਾਈ ਦੂਈ ਲੈ ਕੋ, ਮੈਂ ਦਸ ਮਿੰਟਾਂ ਪਤਾ ਕਰਕੇ ਆਉਣਾ ਵੀ ਜਾਂਦੀ ਕਿੱਥੇ ਆ।
ਵੀ ਜਾਣਾ ਉਹਨੇ ਕਿੱਥੇ ਆ, ਪੇਕੇ ਆਪਣੇ ਗਈ ਹੋਣੀ ਆ, ਹੋਰ ਉਹਨੇ ਕਿੱਥੇ ਢੱਠੇ ਪਹੁੰਚ ਜਾਣਾ।
ਚੱਲ ਕੋਈ ਗੱਲ ਨਹੀਂ, ਅਜੇ ਅੱਡੇ ਤੇ ਖਲੋਤੇ ਨਹੀਂ, ਬੱਸੇ ਨਹੀਂ ਬੈਠੀ, ਮੈਂ ਜਾਣਾ ਮਗਰੇ ਦੀ, ਤੈਨੂੰ ਚਾਹੀਦਾ ਪੁੱਛੂੰਗਾ ਵੀ ਦੱਸ ਨਿਆਣਾ ਕਿਹਦਾ ਵਾ।
ਏਦਾਂ ਕਰ ਜਾ ਤੇ ਉੱਥੇ ਤਮਾਸ਼ਾ ਨਾ ਲਾਵੀਂ।
ਨਹੀਂ ਲਾਉਂਦਾ ਮੈਂ, ਆਇਆ ਮੈਂ, ਤੂੰ ਦਵਾਈ ਲੈ ਚਲ।
ਹਾਂਜੀ ਆਂਟੀ ਜੀ, ਆ ਲਓ, ਰੋਜ਼ ਦੀ ਇੱਕ ਖੁਰਾਕ ਖਾਣੀ ਹੈ, ਠੀਕ ਹੈ?
ਫਰਕ ਪੈ ਜਾਊਗਾ ਇਹਦੇ ਨਾਲ?
ਫਰਕ ਪਊਗਾ, ਪਰ ਤੁਸੀਂ ਥੋੜਾ ਘੱਟ ਬੋਲਿਆ ਕਰੋ। ਮੈਨੂੰ ਲੱਗਦਾ ਤੁਸੀਂ ਬਹੁਤ ਲੋੜ ਤੋਂ ਵੱਧ ਜ਼ਿਆਦਾ ਬੋਲਦੇ ਹੋ। ਉਹ ਤਾਂ ਪ੍ਰੈਸ਼ਰ ਬੀਪੀ ਤੁਹਾਡਾ ਵਧਣਾ ਹੀ ਵਧਣਾ, ਠੀਕ ਹੈ ਜੀ।
ਭਰਾਵਾ ਕੀ ਕਰਾਂ, ਹਾਲਾਤ ਹੀ ਘਰ ਦੇ ਇਦਾਂ ਦੇ ਆ, ਮੁੰਡਾ ਵੀ ਮੈਨੂੰ ਖਪਾਉਂਦਾ ਰਹਿੰਦਾ ਵਾ ਤੇ ਫਿਰ ਬੋਲਣਾ ਤੇ ਪੈਂਦਾ ਹੀ ਆ।
ਨਹੀਂ, ਮੈਂ ਦੇਖਣ ਡਿਆ ਬਹੁਤ ਬੈਠੇ ਤੁਸੀਂ ਬੈਠੇ ਨਾ ਤਾਂ ਬਹੁਤ ਜ਼ਿਆਦਾ ਬੋਲਣ ਦੇ ਸੀ, ਇਸ ਕਰਕੇ ਹੌਲੀ ਬੋਲਿਆ ਕਰੋ, ਠੀਕ ਹੈ? ਫਿਰ ਆਪਣੇ ਆਪ ਬੀਪੀ ਕੰਟਰੋਲ ਹੋ ਜਾਊਗਾ।
ਚੱਲ ਠੀਕ ਆ, ਤੇ ਮੈਂ ਮੁੰਡਾ ਆਉਂਦਾ ਤੇ ਦੇ ਦਿੰਦਾ ਤੈਨੂੰ ਪੈਸੇ, ਮਾੜਾ ਜਿਹਾ ਤੇਲ ਪਾਉਣ ਗਿਆ।
ਠੀਕ ਹੈ, ਕੋਈ ਗੱਲ ਨਹੀਂ।
ਮੈਂ ਕਿਹਾ ਨਾ, ਮੈਂ ਤੈਨੂੰ ਕੋ ਪੁੱਛਿਆ ਸੀ ਕਿ ਦੱਸ ਕੁੜੀ ਕੌਣ ਹੈ।
ਤੁਹਾਨੂੰ ਸ਼ਰਮ ਹੈਗੀ ਮਾੜੀ ਮੋਟੀ? ਮੈਨੂੰ ਦੱਸੋ ਵੀ ਮੈਂ ਤੁਹਾਡੀ ਲੱਗਦੀ ਕੀ ਆ? ਤੁਸੀਂ ਮੇਰਾ ਪਿੱਛਾ ਕਰਨ ਡਏ ਈ ਓ।
ਮੈਨੂੰ ਮੈਨੂੰ ਨੀ ਸ਼ਰਮ ਹੈਗੀ, ਤੈਨੂੰ ਸ਼ਰਮ ਹੈਗੀ ਆ? ਤੂੰ ਦੱਸ ਦੇ ਹਾਂ ਕੌਣ ਆ ਕੁੜੀ ਇਹ?
ਜਾਂ ਨਹੀਂ ਦੱਸਦੀ ਇਹ ਕੁੜੀ ਕੌਣ ਵਾ? ਮੈਂ ਤੁਹਾਨੂੰ ਦੱਸਤਾ ਹੀ ਓ, ਬੰਦਿਆਂ ਵਾਂਗੂ ਨਾ ਚੱਲ ਜਾਓ ਇੱਥੋਂ, ਫਿਰ ਨਾ ਹੋਵੇ ਤੁਹਾਡੀ ਬੇਇੱਜ਼ਤੀ ਹੋਊਗੀ।
ਉਹ ਬੇਇੱਜ਼ਤੀ ਬਾਇਜ਼ਤੀ ਬਾਅਦ ਦੀ ਗੱਲ ਆ, ਮੈਨੂੰ ਇਹ ਦੱਸ ਦੇ ਵੀ ਕੁੜੀ ਕਿਹਦੀ, ਮੇਰੇ ਸਵਾਲ ਜਵਾਬ ਮਿਲ ਜਾ, ਮੈਂ ਚੱਲ ਜੂ ਇੱਥੋਂ।
ਕਿਉਂ ਮੈਂ ਕਿਉਂ ਦੱਸਾਂ? ਮੇਰੀ ਮਰਜ਼ੀ, ਮੈਂ ਜੋ ਮਰਜ਼ੀ ਕਰਾਂ। ਤੁਹਾਡਾ ਹੁਣ ਮੇਰੀ ਜ਼ਿੰਦਗੀ ਦੇ ਉੱਤੇ ਕੋਈ ਹੱਕ ਨਹੀਂ ਹੈਗਾ। ਜਿੰਨਾ ਚਿਰ ਮੈਂ ਤੁਹਾਡੀਆਂ ਝੱਲਣੀਆਂ ਨਾ ਝੱਲ ਲੀਆਂ, ਹੁਣ ਮੈਨੂੰ ਬਹੁਤੇ ਸਵਾਲ ਜਵਾਬ ਕਰਨ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ।
ਮੈਨੂੰ ਵੀ ਕੋਈ ਲੋੜ ਨਹੀਂ ਤੇਰੇ ਮਗਰ ਆਉਣ ਦੀ, ਚੰਗਾ ਤੇਰੇ ਮੱਥੇ ਲੱਗਣਾ ਚਾਹੁੰਦਾ, ਸਿੱਧੀ ਗੱਲ। ਮੈਨੂੰ ਇਹ ਦੱਸ ਦੇ ਵੀ ਕੁੜੀ ਮੇਰੀ ਆ ਜਾਂ ਹੋਰ ਕਿਸੇ ਦੀ ਆ, ਜਾਂ ਤੂੰ ਵਿਆਹ ਹੋਰ ਕਰ ਲਿਆ ਵਾ, ਮੈਂ ਚੱਲ ਜੂ ਇੱਥੋਂ।
ਮੇਰੀ ਗੱਲ ਸੁਣੋ, ਜੇ ਮੈਂ ਹੋਰ ਵਿਆਹ ਕਰ ਵੀ ਲਵਾਂਗੀ ਤੇ ਤੁਹਾਨੂੰ ਇਹਦੇ ਵਿੱਚ ਤਕਲੀਫ ਵੀ ਕੀ ਆ? ਉਹ ਤੇ ਮੇਰੀ ਮਰਜ਼ੀ ਆ, ਮੈਂ ਜੋ ਮਰਜ਼ੀ ਕਰਾਂ, ਠੀਕ ਆ? ਮੇਰੀ ਜ਼ਿੰਦਗੀ ਮੈਂ ਜਿੱਦਾਂ ਮਰਜ਼ੀ ਜੀਵਾਂ। ਮੈਂ ਹਰ ਇੱਕ ਗੱਲ ਤੁਹਾਨੂੰ ਦੱਸਣੀ ਜ਼ਰੂਰੀ ਨਹੀਂ ਸਮਝਦੀ। ਤੁਸੀਂ ਮੇਰੇ ਗਲੋਂ ਲੱਥੇ ਹੀ ਆ ਨਾ ਤੇ ਬਸ ਲੱਥੇ ਹੀ ਰਹੋ।
ਮੈਂ ਸਿੱਧਾ ਸਮਝਦਾ ਮੇਰਾ ਅਤੀਤ ਜੁੜਿਆ ਨਾ ਹੋ ਸਕਦਾ ਮੇਰੀ ਕੁੜੀ ਮੇਰੀ ਹੋਵੇ, ਤੂੰ ਮੈਨੂੰ ਝੂਠ ਮਾਰਦੀ ਮੇਰੇ ਕੋਲ। ਤੂੰ ਬੜੀ ਜਿੱਦੀ ਪੱਕੀ ਆ, ਮੈਂ ਤੈਨੂੰ ਪੁੱਛਣ ਡਿਆ, ਦੱਸਦੀ ਕਿਉਂ ਨਹੀਂ ਤੂੰ ਕੁਛ?
ਨਾ ਤੈਨੂੰ ਤੇ ਮੈਂ ਤਾਂ ਦੱਸਾਂ ਨਾ ਵੀ ਜਾਂ ਤੇਰੇ ਘਰੋਂ ਮੈਂ ਰੋਟੀਆਂ ਖਾਣ ਆਉਂਦੀ ਹੋਵਾਂ। ਮੇਰੀ ਮਰਜ਼ੀ ਆ, ਮੈਂ ਕੁੜੀ ਨੂੰ ਜਿੱਥੋਂ ਮਰਜ਼ੀ ਰੋਟੀ ਪਾਣੀ ਖਵਾਲਾਂ, ਤੁਹਾਡੀ ਕੋਈ ਲੋੜ ਨਹੀਂ ਹੈਗੀ ਮੈਨੂੰ।
ਹੈ ਹੋ ਗੱਲੋਂ ਹੈ ਹੋ ਗੱਲ ਛੱਡੜਾ ਤੇਰਾ ਏਡੀ ਲੰਮੀ ਜ਼ਬਾਨ ਤੇਰੀ ਨਾ, ਇਹੋ ਕਰ ਦੋਵਾਂ ਦੀ ਫਿੱਕ ਪਈ ਓ।
ਚਲੋ ਠੀਕ ਆ, ਮੇਰੀ ਜ਼ਬਾਨ ਲੰਬੀ ਸੀ ਨਾ ਤੇ ਠੀਕ ਆ, ਤੁਸੀਂ ਤਾਂ ਬਹੁਤ ਪੱਧਰੇ ਸੀ। ਜਿੱਦਾਂ ਦੇ ਕੰਮ ਤੁਸੀਂ ਮੇਰੇ ਨਾਲ ਕਰ ਛੜੇ ਨਾ, ਇਦਾਂ ਦਾ ਤੇ ਵੈਰੀ ਦੁਸ਼ਮਣ ਵੀ ਨਹੀਂ ਕਰਦਾ। ਜਿੱਦਾਂ ਤੁਸੀਂ ਮੈਨੂੰ ਬੰਨ ਬੰਨ ਕੇ ਰੱਖਦੇ ਰਹੇ, ਕੁੱਟ ਮਾਰ ਕਰਦੇ ਰਹੇ ਆਪਣੀ ਮਾਂ ਦੇ ਮਗਰ, ਹੁਣ ਤੁਹਾਨੂੰ ਧੀ ਦਾ ਬੜਾ ਫਿਕਰ ਆਇਆ ਵਾ ਵੀ ਇਹ ਧੀ ਕਿਹਦੀ ਆ। ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਓ, ਜੇ ਤੁਸੀਂ ਜ਼ਿਆਦਾ ਇਹੋ ਗੱਲ ਮੇਰੇ ਮਗਰ ਆਏ ਨਾ ਤੇ ਮੈਂ ਇੱਥੇ ਰੌਲਾ ਪਾ ਦੇਣਾ ਵਾ, ਫਿਰ ਨਾ ਆਖਿਓ ਬਣਦਾ ਕੀ ਤੁਹਾਡਾ।
ਵਾਕਿਆ ਹੀ ਤੂੰ ਇੱਕ ਨੰਬਰ ਦੀ ਨਾ ਘਟੀਆ ਜਨਾਨੀ ਆ, ਘਟੀਆ ਸੋਚ ਤੇਰੀ, ਕਿੱਦਾਂ ਬਾੜ ਬਾੜ ਗੱਲਾਂ ਕਰਦੀ ਗਾੜੀ।
ਚਲੋ ਠੀਕ ਆ, ਮੇਰੀ ਬੱਸ ਆਉਣ ਡਈ, ਮੈਂ ਬੱਸੇ ਬਹਿਣਾ ਵਾ। ਜਾਓ ਤੇ ਇੱਥੋਂ ਦਫਾ ਹੋ ਜਾਓ ਹੁਣ।
ਦਫਾ ਤੂੰ ਹੋ ਸਾਡੀ ਜ਼ਿੰਦਗੀ ਚੋਂ, ਮੁੜ ਕੇ ਮੱਥੇ ਲੱਗੇ ਏਡੇ ਚੰਗਾ। ਮੰਮੀ ਆਇਆ ਚੱਲੀਏ, ਮੈਂ ਵੇਖ ਲਿਆ ਕਿੱਧਰ ਨੂੰ ਗਈ।
ਮਰੀਜ਼ ਠੀਕ ਨਹੀਂ ਲੱਗਦੇ ਮੈਨੂੰ, ਇਹ ਬੜੀ ਪੁੱਛ ਪੜਤਾਲ ਕਰਦੇ ਆ।
ਹਮ, ਵੇਖਿਆ Gurnam, ਜ਼ਬਾਨ ਕਿੱਦਾਂ ਚੱਲਦੀ ਆ। ਪੰਜ ਸਾਲ ਹੋ ਗਏ ਛੱਡੀ ਨੂੰ, ਹਜੇ ਵੀ ਉਸੀ ਦੀ ਉਸੀ ਆ, ਜ਼ਹਿਰ ਅਜੇ ਵੀ ਉਹਦੀ ਉਨੀ ਉਗਲਦੀ ਆ। ਮੈਨੂੰ ਤੇ ਲੱਗਦਾ ਵਾ ਕਿਤੇ ਇਹਨੇ ਦੂਜਾ ਵਿਆਹ ਤਾਂ ਨਹੀਂ ਕਰਵਾ ਲਿਆ, ਜਿਹੜਾ ਨਿਆਣਾ ਲੈ ਕੇ ਤੁਰੀ ਫਿਰਦੀ ਆ।
ਹੋਰ ਮੰਮੀ, ਮੈਨੂੰ ਵੀ ਡਾਊਟ ਇਹੋ ਹੀ ਆ, ਇਹਨੇ ਵਿਆਹ ਕਰਾ ਲਿਆ ਵਾ, ਉਹ ਨਿਆਣਾ ਕਿੱਥੋਂ ਆ ਜਾਣਾ ਇਹਦਾ? ਪਰ ਜ਼ਬਾਨ ਮੰਮੀ ਕਿਤੇ ਨਹੀਂ ਚਲਾਉਂਦੀ ਨਾ ਗਾੜੀ, ਗਲ ਪੈਂਦੀ ਮੇਰੇ ਗਾੜੀ ਸਗੋਂ। ਉਹ ਮੰਮੀ ਕੋਈ ਨਹੀਂ, ਪਤਾ ਨਾ ਮੈਂ ਕਰਕੇ ਰਹੂੰਗਾ ਕਿ ਕੁੜੀ ਕਿਹਦੀ ਆ, ਇਹਨੇ ਵਿਆਹ ਕਰਾਇਆ ਕਿ ਨਹੀਂ ਕਰਾਇਆ।
ਵੇ ਦਫਾ ਕਰ, ਮਾਂ ਤੇ ਸਾਡੇ ਗਲੋਂ ਲੱਥੀ ਹੈਗੀ, ਅੰਤਰੀ ਜਿਣਸ ਲੱਥੀ ਤੇ ਲੱਥੀ ਰਹਿਣ ਦੇ ਹੁਣ।
ਪਰ ਨਹੀਂ ਮੰਮੀ, ਪਤਾ ਕਰਨਾ ਸਾਡਾ ਫਰਜ਼ ਵਾ। ਇਹਨੂੰ ਵੇਖੀ ਮੈਂ ਕਿੰਨਾ ਚਣੇ ਚਮਾਉਂਦਾ ਇਹਨੂੰ, ਲੱਗ ਲੈਣ ਦੇ ਪਤਾ ਮੈਨੂੰ ਜਿਹੜੀ ਵੀ ਰਹਿੰਦੀ ਕਿੱਥੇ ਆ ਇਹ।
ਚੱਲ ਵੇ, ਮੇਥੋਂ ਤੇ ਖਲੋਤਾ ਨਹੀਂ ਜਾਂਦਾ, ਲੱਤਾਂ ਪੀੜ ਕਰਨ ਡੀਆਂ, ਮੋਟਰਸਾਈਕਲ ਸਟਾਰਟ ਕਰ ਤੇ ਘਰ ਚੱਲੀਏ।
ਚੱਲ ਆ।
ਦਲਜੋਤ, ਛੇਤੀ ਤੁਰ ਪੁੱਤ, ਉਹ ਫੇਰ ਨਾ ਪਿੱਛੇ ਆ ਜਾਣ ਕਿਤੇ ਸਾਡੇ। ਮੰਮੀ, ਬੂਹਾ ਖੋਲੋ।
ਲੱਗਦਾ ਆ ਗਈ ਆ ਕੁੜੀ, ਵੇਖਾਂ ਭਲਾ ਬੂਹਾ ਖੋਲਾਂ। ਆ ਜਾ ਪੁੱਤ, ਨੰਗਾ ਮੈਂ ਤੇ ਕਦੋਂ ਦੀ ਢੀਕ ਢਾਡੀ ਕਰਨ ਡਈ ਆਂ, ਇੰਨਾ ਟਾਈਮ ਲਾਤਾ ਤੁਸੀਂ।
ਮੰਮੀ, ਛੇਤੀ ਕਰ, ਬੂਹਾ ਮਾਰ ਦੇ ਤੂੰ।
ਕੀ ਗੱਲ? ਕਿਉਂ, ਕੀ ਹੋਇਆ ਵਾ?
ਹੋਇਆ ਕੀ ਆ, ਉਹ ਦੋਵੇਂ ਮਾਂ ਪੁੱਤ ਤੇ ਸੱਸ ਤੇ ਮੇਰਾ ਘਰ ਵਾਲਾ ਦੋਵੇਂ ਮੈਨੂੰ ਉੱਥੇ ਦਵਾਈ ਲੈਣ ਗਿਆ ਟੱਕਰ ਗਏ ਸਗਾਤਾਂ।
ਹੈਂ? ਹੈਂ? ਤੇ ਕੋਹ ਆਖਿਆ ਕਿ ਨਹੀਂ ਕੋਈ ਮਾੜੀ ਚੰਗੀ ਉਹਨਾਂ ਨੇ?
ਉਹ ਤੇ ਮੇ ਆਖੀ ਤੇ ਉਹਨਾਂ ਨੇ ਮਾੜੀ ਚੰਗੀ ਕੋਈ ਨਹੀਂ ਆ, ਪਰ ਇਹ ਆ ਵੀ ਮੇਰਾ ਪਿੱਛਾ ਕਰਨ ਲੱਗ ਪਿਆ ਤੇ ਮੈਂ ਤੇ ਮਸਾਂ ਹੀ ਖਹਿੜਾ ਛਡਾ ਕੇ ਨਾ ਤੇ ਉਹਨਾਂ ਕੋਲੋਂ ਆਈ ਆ।
ਹੈਂ?
ਉਹ ਤੇ ਮੈਨੂੰ ਇਹੋ ਹੀ ਪੁੱਛਣ ਲੱਗ ਪਿਆ, ਆ ਕੁੜੀ ਕਿਹਦੀ ਆ, ਕਿੱਥੋਂ ਆਈ ਆ, ਕੀ ਹਿਸਾਬ ਕਿਤਾਬ ਆ। ਮੰਮੀ, ਮੈਨੂੰ ਤੇ ਕਿਤੇ ਇੰਨੇ ਸਵਾਲ ਜਵਾਬ, ਇੰਨੀਆਂ ਗੱਲਾਂ ਬਾਤਾਂ ਕੀਤੀਆਂ ਨਾ ਉਹਨੇ, ਉਹਨਾਂ ਦੀ ਆਕੜ ਜਿਉਂ ਦੀ ਜਿਉਂ ਹੀ ਆ, ਉਹ ਨਹੀਂ ਬਦਲੇ ਦੋਵੇਂ ਜਾਣੇ, ਉਹੋ ਹੀ ਹਿਸਾਬ ਉਹਨਾਂ ਦਾ।
ਤੈਨੂੰ ਮੈਂ ਇਹ ਨਾ ਕੱਲੀ ਨਾ ਜਾ, ਮੈਨੂੰ ਨਾਲ ਲੈ ਜਾ ਪੁੱਤ। ਤੂੰ ਆਨੀ ਨਹੀਂ ਮੰਮੀ ਮੈਂ ਕੱਲੀ ਜਾਨੀ ਆ। ਜੇ ਇਹੋ ਗੱਲ ਲੈ ਜਾਨੀ ਆ ਮੈਨੂੰ ਤੇ ਮੈਂ ਵੀ ਉਹਨਾਂ ਦੀ ਜਰਾ ਕੁ ਸੇਵਾ ਕਰਦੀ ਆ। ਕਿਉਂ ਨਹੀਂ ਤੇਰਾ ਵ- ਛੱਡਦੇ ਖਹਿੜਾ ਪਿੱਛਾ ਤੇਰਾ?
ਮੰਮੀ, ਮੈਂ ਤੇ ਤੁਹਾਨੂੰ ਤਾਂ ਨਾ ਨਾਲ ਖੜਿਆ ਵੀ ਇੱਕ ਤੇ ਗਰਮੀ ਬੜੀ ਆ ਤੇ ਤੁਸੀਂ ਗਰਮੀ ਦੇ ਵਿੱਚ ਇੱਕ ਬੰਨੇ ਇਹ ਬਿਮਾਰ ਪਈ, ਮੁੜ ਕੇ ਤੁਸੀਂ ਬਿਮਾਰ ਪੈ ਗਏ ਤੇ ਮੈਂ ਕਿੱਥੇ ਲਈ ਫਿਰੂੰਗੀ। ਮੈਨੂੰ ਕੀ ਪਤਾ ਸੀਗਾ ਵੀ ਇਹ ਸਗਾਤਾਂ ਫੇਰ ਮੇਰੇ ਉਹ ਗੱਲ ਲੇਖਾਂ ਦੇ ਵਿੱਚ ਰੱਖੀਆਂ ਸੀ, ਮੇਰੇ ਮੱਥੇ ਲੱਗਣੀਆਂ ਲੱਗਣੀਆਂ ਸੀਗੀਆਂ। ਤੁਹਾਨੂੰ ਕੀ ਪਤਾ ਵਾ। ਮੈਂ ਬਹੁਤ ਘਬਰਾ ਹੀ ਗਈ ਇੱਕਦਮ ਉਹਨਾਂ ਨੂੰ ਵੇਖ ਕੇ, ਡੋਰ ਭੋਰੀ ਹੋ ਗਈ। ਪਹਿਲਾਂ ਤੇ ਦੁਕਾਨ ਦੇ ਵਿੱਚ ਉੱਥੇ ਤੇ ਡਾਕਟਰ ਨੇ ਉਹਨਾਂ ਦੀ ਬਾਹ ਪੇਸ਼ ਨਹੀਂ ਜਾਣ ਦਿੱਤੀ, ਫਿਰ ਮਗਰ ਆ ਗਏ ਮੇਰੇ ਨਾਲ ਅੱਡੇ ਤੇ ਜਿੱਥੇ ਮੈਂ ਖਲੋਤੀ ਬੱਸ ਲੈਣ ਲਈ, ਉੱਥੇ ਆ ਗਿਆ। ਹਾਂ ਜਾਂ ਤੂੰ ਦੱਸਦੀ ਕਿਉਂ ਨਹੀਂ ਆ, ਤੇਰੀਆਂ ਆਦਤਾਂ ਮਾੜੀਆਂ, ਤੂੰ ਘਟੀਆ ਜਨਾਨੀ, ਬੜੀਆਂ ਉਹਨੇ ਮੈਨੂੰ ਵੱਧ ਘੱਟ ਬੋਲੀਆਂ। ਮੈਂ ਤੇ ਸੱਚੀ ਨਾ ਇੱਕ ਹਿਸਾਬ ਦਾ ਖਹਿੜਾ ਹੀ ਛਡਾ ਕੇ ਉਹਨਾਂ ਕੋਲ ਦੌੜੀ ਆ।
ਚੱਲ ਹੁਣ ਗਾੜੀ ਕਿ ਨਹੀਂ ਮੈਂ ਤੈਨੂੰ ਕੱਲੀ ਨਹੀਂ ਜਾਣ ਦਿੰਦੀ, ਜਿੱਥੇ ਜਾਏਂਗੀ ਨਾਲ ਹੀ ਮੈਂ ਜਾਊਂਗੀ ਤੇਰੇ। ਜਾਈ ਹੁਣ ਗਾੜੀ ਤੂੰ ਕੱਲੀ। ਪਾਣੀ ਤਾਂ ਨਹੀਂ ਪੀਣਾ ਦੱਸ ਹੁਣ ਮੈਨੂੰ, ਮੈਂ ਲਿਆਵਾਂ। ਕਿੱਦਾਂ ਸਾਹੋ ਸਾਈ ਹੋਈ ਆ ਤੂੰ ਪਹਿਲਾਂ।
ਮੰਮੀ, ਪਾਣੀ ਤੇ ਮੈਂ ਪੀਣਾ ਸੀਗਾ, ਪਰ ਅਜੇ ਨਾ ਘੜੀ ਕੁ ਸਾਹ ਲੈ ਲੈਣ ਦੋ। ਮੇਰਾ ਤੇ ਨਾ ਸੱਚੀ ਨਾ ਦਿਲ ਤੱਕ ਤੱਕ ਵੱਜੀ ਜਾਣ ਡਿਆ ਵਾ, ਪਤਾ ਨਹੀਂ ਮੈਨੂੰ ਕੀ ਹੋਣ ਡਿਆ ਵਾ, ਘਬਰਾਹਟ ਜੀ ਹੋਈ ਜਾਂਦੀ ਆ। ਮੈਨੂੰ ਤੇ ਇਹੋ ਹੀ ਡਰ ਲੱਗੀ ਜਾਂਦਾ ਵਾ ਕਿਤੇ ਮੇਰੀ ਕੁੜੀ ਨੂੰ ਨਾ ਕੱਖ ਕਰ ਦੇਣ। ਮੈਨੂੰ ਤੇ ਸੱਚੀ
ਕਿਉਂ ਕੁੜੀ ਨੂੰ ਐਵੇਂ ਕੱਖ ਕਰ ਦੇਣਗੇ? ਉਹਨਾਂ ਦੀ ਕੀ ਹਿੰਮਤ ਵਾ ਕੁੜੀ ਨੂੰ ਹੱਥ ਲਾ ਕੇ ਦੱਸਣ? ਉਹ ਕੀ ਲੱਗਦੇ ਕੁੜੀ ਦੇ?
ਮੰਮੀ, ਜੇ ਇਸ ਹਿਸਾਬ ਨਾਲ ਕੁੜੀ ਦੇ ਮਗਰ ਹੀ ਪੈ ਗਏ ਸੀ ਨਾ, ਮੇਰੇ ਕੋ ਕਿਤੇ ਕੁੜੀ ਨਾ ਖੋਹ ਕੇ ਲੈ ਜਾਣ ਮੇਰੀ। ਮੈਨੂੰ ਤੇ ਇਹਦੀ ਟੈਨਸ਼ਨ ਪਈ ਨਿਆਣੀ ਦੀ ਜ਼ਿਆਦਾ।
ਮੰਮੀ, ਪਤਾ ਉਹ ਕਿੰਨੇ ਲਾਲਚੀ ਬੰਦੇ ਆ, ਮੈਨੂੰ ਪਤਾ ਜਿੱਦਾਂ ਮੈਂ ਉਹਨਾਂ ਦੇ ਨਾਲ ਕੱਟੀਆਂ ਵਾ, ਤੇ ਹੁਣ ਤੇ ਕੁੜੀ ਵੱਲ ਵੇਖ ਕੇ ਨਾ ਉਹਨਾਂ ਦੇ ਜ਼ਿਆਦਾ ਹੀ ਡੇਲੇ ਅੱਡੇ ਗਏ ਆ, ਇਹ ਕੁੜੀ ਪਤਾ ਨਹੀਂ ਕਿੱਥੋਂ ਲੈ ਆਈ ਆ।
ਲਾਲਚ ਉਹ ਹੋਣ ਨਾ ਹੋਣ, ਅਸੀਂ ਉਹ ਹੁਣ ਡਾਕਟਰ ਕੋਲ ਦਵਾਈ ਨਹੀਂ ਲੈਣ ਜਾਣਾ, ਅਸੀਂ ਡਾਕਟਰ ਚੇਂਜ ਕਰ ਦੇਣਾ। ਉਹ ਉਹਨਾਂ ਨੇ ਹੁਣ ਉੱਥੇ ਸਗੋਂ ਜਿੱਦ ਨਾਲ ਜਾਣਾ ਵੀ ਇਹ ਵੀ ਦਵਾਈ ਲੈਣ ਜਾਂਦੇ ਤੇ ਅਸੀਂ ਵੀ ਉੱਥੇ ਜਾਈਏ ਜਿੱਦ ਨਾਲ।
ਪਰ ਮੰਮੀ, ਡਾਕਟਰ ਤੇ ਇੰਨਾ ਚੰਗਾ ਵਾ ਨਾ, ਜਿੰਨੀ ਉਹਨੇ ਮੇਰੀ ਮਦਦ ਕੀਤੀ ਆ ਨਾ, ਉਨੀ ਹੋਰ ਕੋਈ ਨਹੀਂ ਕਰ ਸਕਦਾ। ਇਹ ਵੀ ਹੋ ਸਕਦਾ ਵਾ ਵੀ ਉਹ ਡਾਕਟਰ ਕੋਲ ਕਿਤੇ ਇੱਥੇ ਦਾ ਐਡਰੈਸ ਡਰੂਸ ਨਾ ਪੁੱਛ ਲੈਣ।
ਨਹੀਂ ਪੁੱਛਦੇ ਉਹ ਡਾਕਟਰ ਨੂੰ, ਅਸੀਂ ਫੋਨ ਕਰਕੇ ਉਹਨੂੰ ਡਾਕਟਰ ਨੂੰ ਕਹਿ ਦਾਂਗੇ ਵੀ ਸਾਡੇ ਘਰ ਦਾ ਐਡਰੈਸ ਨਾ ਦੱਸੀ ਉਹਨਾਂ ਨੂੰ।
ਮੰਮੀ, ਪਤਾ ਨਹੀਂ ਮਨ ਜਿਹੜਾ ਨਾ ਖਰਾ- ਬਈ ਬਈ ਜਿਹਾ ਜਾਣ ਡਿਆ ਵਾ ਵੀ ਇਹ ਕੀ ਬਣ ਚੱਲਿਆ ਸੀਗਾ। ਉਹ ਤੇ ਕਿਤੇ ਮੈਂ ਨਹੀਂ ਵੀ ਇੰਨੇ ਲੋਹਾ ਲਾਖਾ ਹੋਇਆ ਉਹਨਾਂ ਨੂੰ ਤੇ ਐਉਂ ਵੀ ਹੁਣ ਨਾ ਕੁੜੀ ਲੈ ਜਾਈਏ ਕਿਸ ਤਰ੍ਹਾਂ ਇਹਦੇ ਕੋਲੋਂ ਖੋਹ ਕੇ। ਪਰ ਮੈਂ ਮੈਂ ਤੇ ਉਹਨਾਂ ਨੂੰ ਬਾਂਹ ਨਹੀਂ ਕੁੜੀ ਦੇ ਲਾਗੇ ਨਹੀਂ ਫਟਕਣ ਦਿੱਤਾ। ਮੈਂ ਉਹਨਾਂ ਨੂੰ ਦੱਸਿਆ ਹੀ ਨਹੀਂ ਵੀ ਕੁੜੀ ਹੈ ਕਿ- ਕਿੱਥੋਂ ਲਈ, ਕੀ ਹਿਸਾਬ ਕਿਤਾਬ ਆ। ਅਸਲ 'ਚ ਨਾ ਉਹਨਾਂ ਦੇ ਦਿਲ 'ਚ ਵਹਿਮ ਇਹੋ ਹੀ ਆ ਵੀ ਇਹ ਕੁੜੀ ਹਰੇ ਸਾਡੀ ਆ, ਇੰਨਾ ਨਹੀਂ ਪਤਾ ਉਹਨਾਂ ਨੂੰ ਵੀ ਇਹਨੇ ਗੋਦ ਲਈ ਆ। ਮੇਰਾ ਤਾਂ ਮਹਾ ਹੀ ਜੀ ਲੱਗਾ ਵਾ ਇਹਦੇ ਨਾਲ, ਮੇਰਾ ਤੇ ਉਹ ਗੱਲ ਵੀ ਰੌਣਕ ਆਈ ਘਰ ਦੇ ਵਿੱਚ, ਅਸੀਂ ਦੋਵੇਂ ਜਾਣੇ ਖੇਡਦੇ ਰਹਿੰਦੇ ਆ, ਹਨਾ ਪੁੱਤੂ?
ਸਾਡਾ ਪਤਾ ਉਹਦੇ ਨਾਲ ਟਾਈਮ ਪਾਸ ਹੋਣ ਡਿਆ ਵਾ ਕਿਤੇ, ਜੀ ਸਾਡਾ ਇਹਦੇ ਨਾਲ ਲੱਗਾ ਵਾ ਕਿਤੇ, ਕੋਈ ਪਰਵਾਹ ਨਹੀਂ। ਜੇ ਸਾਨੂੰ ਘਰੋਂ ਕੱਢ ਦਿੱਤਾ ਤੇ ਉਹਨਾਂ ਨੇ, ਅਸੀਂ ਇਹਦੇ ਨਾਲ ਰੁੱਝੇ ਆ।
ਇਹ ਤੇ ਮੇਰੀ ਪਰੀ ਆ ਨਿੱਕੀ ਜੀ। ਚੱਲ ਮੇਰਾ ਪੁੱਤ ਖੇਡੋ, ਹੈਂ ਖੇਡੋ। ਬਾਹਰ ਹੋਇਆ ਵਾ, ਚੱਲ ਫਿਰ ਮੈਂ ਦਵਾਈ ਦੇਣੀ। ਚਲੋ ਅੰਦਰ ਲੇਟ ਜਾਓ ਜੇ ਨਹੀਂ ਖੇਡਣਾ ਤੇ, ਚਲੋ।
ਵੇ Gurnam, ਮੈਂ ਤਾਂ ਸੱਚੀ ਪੁੱਛਿਆ ਤੈਨੂੰ, ਪੰਮੋ ਨੂੰ ਵੇਖ ਕੇ ਨਾ ਮੇਰੇ ਤਾਂ ਸਿਰ ਪੀੜ ਹੋਣ ਡੈ ਪਈ ਹੈਗੀ।
ਮੰਮੀ। ਤੇ ਹੋਰ ਮੰਮੀ, ਵੇਲਾ ਚਲਾਕ ਕਿੱਡੀ ਆ, ਪਰ ਇਹਦੇ ਪਾਣੀ ਨਹੀਂ ਪੈਣ ਦਿੱਤਾ ਕਿ ਕੁੜੀ ਕਿਹਦੀ ਆ ਤੇ ਕਿਹਦੀ ਨਹੀਂ।
ਉਹਨੇ ਕਿੱਥੋਂ ਦੱਸਣਾ ਵਾ, ਪਤਾ ਤਾਂ ਕਰਕੇ ਛੱਡਣਾ ਵਾ।
ਉਹ ਟੈਨਸ਼ਨ ਨਾ ਮੰਮੀ, ਵੇਖੀ ਮੈਂ ਸਾਰੇ ਪਤਾ ਕਰੂੰਗਾ ਵੀ ਕਿਹਦੀ ਕੁੜੀ ਆ, ਇਹਨੇ ਵਿਆਹ ਕਰਾਇਆ ਕਿ ਨਹੀਂ ਕਰਾਇਆ। ਉਦਾਂ ਮੈਂ ਵੇਖ ਲਾ, ਤੇਰੀ ਗੱਲ ਸਹੀ ਸੀ, ਬਹੁਤ ਜ਼ਬਾਨ ਲੰਮੀ ਮੇਰੇ ਦੀ।
ਜ਼ਬਾਨ ਤਾਂ ਤੈਨੂੰ ਪਤਾ ਹੀ ਆ ਪਹਿਲੋਂ ਤੋਂ ਬੜੀ ਸੀ, ਤੇ ਜਦੋਂ ਮਾਪਿਆਂ ਦੇ ਰਹਿ ਕੇ ਆਈ ਸੀ ਤੇ ਉਦੋਂ ਉਦੋਂ ਵੀ ਜ਼ਿਆਦੀ ਹੋ ਗਈ, ਤੇ ਹੁਣ ਤੈਨੂੰ ਪਤਾ ਵਾ, ਹੁਣ ਰੱਬ ਜਾਣਦਾ ਵੀ ਜਾਂ ਹੋਰ ਕਿਤੇ ਬੈਠੀ ਆ ਕਿ ਜਾਂ ਪੇਕਿਆਂ ਦੇ ਘਰ ਬੈਠੀ ਆ, ਤੇ ਜ਼ਬਾਨ ਤੇ ਉਹਦੀ ਚੱਲਣੀ ਚੱਲਣੀ ਆ।
ਮੈਂ ਰਸ ਬਹਿ ਗਈ ਪੁੱਛਿਆ, ਮੈਂ ਦੱਸ ਵੀ ਕੁੜੀ ਕਿਹਦੀ ਆ, ਮੇਰਾ ਫਰਜ਼ ਆ ਪੁੱਛਣ ਦਾ। ਮੈਂ ਨਾ ਵੀਹ ਵੀਹ ਗੱਲਾਂ ਕੀਤੀਆਂ ਮੈਨੂੰ, ਕਹਿੰਦੀ ਮੈਂ ਤਾਂ ਰੌਲਾ ਪਾਣਾ ਇੱਥੇ ਜੇ ਮੈਨੂੰ ਕੋਈ ਆਖਿਆ ਤੂੰ ਤੇ ਵੱਧ।
ਤੇ ਉਹਨੂੰ ਕਹਣਾ ਪਾਲਾ, ਡਰਦੇ ਅਸੀਂ ਤੇਰੇ ਕੋਲ।
ਉਹ ਮੰਮੀ, ਸੜਕ ਤੇ ਰੌਲਾ ਪਾਉਂਦਾ ਨਾ ਮੈਂ ਚੰਗਾ ਨਹੀਂ ਲੱਗਦਾ, ਫਿਰ ਸਹੀ ਲੱਗੀਦਾ। ਮੈਂ ਤਲਾਕ ਹੋਇਆ ਵਾ, ਜਿਹਨੇ ਕੋਈ ਗੱਲ ਕਹਿਤੀ ਨਾ ਇੱਥੇ ਵੀਹ ਲੋਕੀ ਇਕੱਠੇ ਹੋਏ ਨੇ ਆ।
ਆਹ ਗੱਲ ਤੇ ਪੁੱਤ ਤੇਰੀ ਵੀ ਸਹੀ ਆ।
ਪਰ ਮੰਮੀ ਗੱਲ ਇੱਕ ਵਾ, ਹੁਣ ਮੈਂ ਸਹੁਰੇ ਜਾਂਦਾ ਆਪਣੇ, ਉੱਥੇ ਪਤਾ ਕਰਕੇ ਆਉਣਾ ਵਾ ਵੀ ਇਹਨੇ ਵਿਆਹ ਕੀਤਾ ਕਿ ਨਹੀਂ ਕੀਤਾ ਜਾਂ ਹੋਰ ਰਹਿੰਦੀ ਕਿਤੇ ਇਕੱਲੀ ਏ।
ਵੇ ਮੇਰੀ ਗੱਲ ਸੁਣ, ਸਹੁਰੇ ਜਾਏਗਾ ਤੇ ਜੇ ਅਗਲੇ ਤੇਰੇ ਗਲ ਪੈ ਗਏ, ਉਹਨਾਂ ਨੇ ਕਹਿਣਾ ਹੁਣ ਤੇ ਤਲਾਕ ਆ, ਹੁਣ ਕੀ ਲੈਣ ਆਇਆ ਵਾ?
ਉਹ ਮੰਮੀ, ਤੂੰ ਆਂਦੀ ਲੈਣ ਕੇ ਜਾਣਾ ਵਾ, ਜੇ ਉਹ ਨਿਆਣਾ ਸਾਡਾ ਨਿਕਲਿਆ ਫੇਰ ਮੈਂ ਛੱਡੂ ਉੱਥੇ? ਮੈਂ ਕਦੀ ਨੀ ਛੱਡਦਾ ਉੱਥੇ। ਜਾਣਾ ਤੇ ਜਾਣਾ ਹੀ ਜਾਣਾ ਵਾ। ਮੈਂ ਜੇ ਪਤਾ ਨਹੀਂ ਕਰਦਾ, ਮੈਨੂੰ ਚੈਨ ਨਹੀਂ ਆਉਣਾ ਸੰਦਰ ਮੈਂ।
ਵੇ ਨਿਆਣੇ ਵੱਲ ਵੇਖ ਕੇ ਤੇ ਸੱਚ ਪੁੱਛੇ ਨਾ ਤੇ ਮੇਰਾ ਵੀ ਦਿਲ ਘਾਉ ਮਾਉ ਕਰਦਾ ਸੀ ਉੱਥੇ ਹੀ। ਮੈਨੂੰ ਵੀ ਇਦਾਂ ਹੁੰਦਾ ਵਾ ਵੀ ਜਿੱਦਾਂ ਇਹ ਸਾਡੀ ਆ ਕੁੜੀ।
ਤੇ ਹੋਰ ਮੈਂ ਤਾਂ ਕਿਹਾ ਝੂਠ ਨਾ ਮਾਰਦੀ ਹੋਵੇ ਕਿਤੇ ਵੀ ਸਾਨੂੰ ਬੇਵਕੂਫ ਨਾ ਬਣਾਇਆ ਵੀ ਨਿਆਣਾ ਮਰ ਗਿਆ ਇਹਦਾ।
ਤੂੰ ਏਦਾਂ ਕਰ ਵੀ ਪਹਿਲਾਂ ਥੋੜਾ ਬਹੁਤਾ ਬਾਹਰੋਂ ਪੁੱਛ ਪੜਤਾਲ ਕਰੀ ਤੇ ਫੇਰ ਉਹਦੇ ਘਰ ਜਾਈ। ਜੇ ਤੇ ਆਖਣਗੇ ਵੀ ਹਾਂ ਤੁਹਾਡੀ ਆ ਕੁੜੀ, ਤੇ ਫੇਰ ਤਾਂ ਅਸੀਂ ਛਿੱਤਰ ਦੇ ਜ਼ੋਰ ਨਾਲ ਵੀ ਲਿਆਵਾਂਗੇ।
ਉਹ ਮੰਮੀ, ਸਾਨੂੰ ਡਰਨ ਦੀ ਕੋਈ ਲੋੜ ਨਹੀਂ, ਜਦੋਂ ਆਪਾਂ ਸੱਚੇ ਆ ਨਾ। ਮੈਂ ਜਾ ਕੇ ਨਾ ਇਹਦੇ ਪੇਕੇ ਪਤਾ ਕਰਦਾ ਵਾਂ ਵੀ ਨਿਆਣਾ ਇਹਦਾ ਕਿ ਜਾਂ ਇਹਨੇ ਵਿਆਹ ਕਰਾਇਆ ਹੋਰ ਕਿਤੇ।
ਚੱਲ ਜਾ ਮੇਰਾ ਪੁੱਤ, ਤੇ ਮੈਨੂੰ ਹੁਣ ਤੇਰੀ ਟੈਨਸ਼ਨ ਰਹਿਣੀ ਆ, ਤੇ ਛੇਤੀ ਮੋੜ ਆਵੀਂ।
ਉਹ ਮੈਂ ਗਿਆ ਤੇ ਆਇਆ।
ਉੱਥੇ ਚਾਵਾਂ ਨਾ ਪੀਣ ਡੈ ਪਈ।
ਆ ਮੈਂ ਚਾਹ ਪੀਣਾ ਵਾ, ਅੱਗੇ ਵੀ ਪਹਿਲਾਂ ਗਿਆ ਉੱਥੇ ਸਗਾਲ ਬਾਰੇ ਆ ਗਿਆ ਹੁਣੇ। ਚੰਗਾ, ਤੂੰ ਰੈਸਟ ਕਰ।
ਗੁਰਮੀਤ, ਇਹ ਗੁਰਮੀਤ, ਗੁਰਮੀਤ, ਪਾਣੀ ਦੇ ਮੈਨੂੰ।
ਐਡੀ ਕਾਹਦੀ ਅੱਗ ਲੱਗੀ ਸੀ? ਮੈਨੂੰ ਹੋਰ ਕੰਮ ਕੋਈ ਨਹੀਂ ਹੈਗਾ ਬਾਹਰ? ਵਾਜਾਂ ਮਾਰੀ ਜਾਂਦੇ, ਪਾਣੀ ਲੈ ਆ, ਪਾਣੀ ਲੈ ਆ, ਤੇ ਸੱਟ ਕਿਹੜਾ ਕਿਸੇ ਨੇ ਲਾਤੀ? ਆਪਣੀ ਕਰਤੱਬੀ ਲਵਾਈ ਤੁਸੀਂ ਲਵਾ ਕੇ ਤੇ।
ਉਹ ਮੈਂ ਕਦੋਂ ਕਹਿਤਾ ਕਿ ਮੇਰੀ ਤੂੰ ਤੋੜਤੀ ਆ? ਪਾਣੀ ਘੁੱਟ ਮੰਗ ਲਿਆ ਵਾ ਤੇਰੇ ਕੋਲ, ਤੂੰ ਤੇ ਸੱਤਰ ਸੱਤਰ ਗੱਲਾਂ ਸੁਣਾ ਦਿੰਨੀ ਆ ਮੈਨੂੰ।
ਤੇ ਸੱਤਰ ਤੇ ਮੈਂ ਆਪੇ ਸੁਣਾਉਣੀਆਂ ਵਾ। ਉਹ ਰਮਾਨ ਦੇ ਨਾਲ ਬੈਠੇ ਹੁੰਦੇ ਤੇ ਆ ਸੱਟ ਤੇ ਨਾ ਨਾ ਲੱਗਦੀ। ਪੁੱਠੇ ਕੰਮ ਉਦੋਂ ਕਰਦੇ ਤੇ ਪਛਤਾਉਣੀ ਮੈਂ ਉਹ ਘੜੀ ਵੇਲੇ ਨੂੰ ਕਿ ਜਦੋਂ ਤੁਸੀਂ ਮੈਨੂੰ ਉਦੋਂ ਤਲਾਕ ਨਹੀਂ ਦਿੱਤਾ। ਜੇ ਮੈਨੂੰ ਤਲਾਕ ਦੇ ਦਿੰਦੇ ਨਾ ਤੇ ਮੈਂ ਰਮਾਨ ਨਾਲ ਆਪਣੇ ਉੱਥੇ ਬੈਠੀ ਹੋਣਾ ਸੀ ਤੇ ਜੋ ਮਰਜ਼ੀ ਕਰਦੇ ਰਹਿੰਦੇ ਤੁਸੀਂ।
ਉਹ ਮੇਰੇ ਵਰਗਾ ਤੈਨੂੰ ਮੁੜ ਕੇ ਨਹੀਂ ਉਹ ਕੋਈ ਲੱਭਣਾ, ਇਹ ਤੇਰਾ ਵਹਿਮ ਹੀ ਓ ਵੀ ਖਰੇ ਮੈਨੂੰ ਛੱਡ ਕੇ ਤੇ ਤੈਨੂੰ ਖਰੇ ਕੀ ਰਾਂਝਾ ਕੋਈ ਮਿਲ ਜਾਣਾ ਮੁੜ ਕੇ।
ਤੇ ਮੈਂ ਰਾਂਝਾ ਇੱਕ ਲੱਭ ਕੇ ਪਛਤਾਉਣ ਡਈ, ਮੈਂ ਦੂਜਾ ਰਾਂਝਾ ਕੀ ਲੱਭਣਾ ਸੀ?
ਚੱਲ ਜਾ ਹੁਣ ਲੱਲਾ ਤਲਾਕ ਫਿਰ, ਹੁਣ ਦੇ ਦਿੰਨਾ ਵਾ ਮੈਂ।
ਤੇ ਤਲਾਕ ਤੇ ਮੈਂ ਲੈ ਲੈਣਾ ਸੀ ਉਦਣ ਹੀ, ਉਹ ਨਿਆਣਿਆਂ ਦਾ ਮੂੰਹ ਨਾ ਨਾ ਮਾਰਦਾ ਤੇ ਮੈਂ ਇਸ ਘਰ ਦੇ ਵਿੱਚ ਕਦੀ ਪੈਰ ਨਹੀਂ ਸੀ ਪਾਉਣਾ ਹੈਗਾ। ਤੁਹਾਨੂੰ ਕਿਹਾ ਕਿ ਨਹੀਂ ਆ ਮੰਡੀਰ ਖਾਨੇ ਦੇ ਨਾਲ ਜਾਣ ਦੇ ਨਾਲ ਤੇ ਸੱਟ ਲਵਾਉਣ ਦੇ ਨਾਲ। ਤੂਕੀ ਦੇ ਬੰਦੇ ਨਹੀਂ ਸੀ ਜਿਨ੍ਹਾਂ ਦੇ ਮਗਰ ਤੁਸੀਂ ਖਲੋਤੇ ਸੀ। ਹੁਣ ਵੇਖਦੀ ਆ ਤੁਹਾਡੀ ਉਹ ਬਾਤ ਕਿੰਨੀ ਕੁ ਪੁੱਛਦੇ ਆਣ ਕੇ। ਉਦੋਂ ਦੀ ਮੈਂ ਹੀ ਪੁੱਛਣ ਡਈ ਨਾ, ਮੈਂ ਹੀ ਸਾਂਭਣ ਡਈ ਆ ਨਾ, ਜਿਹਨੂੰ ਤੁਸੀਂ ਛਿੱਤਰਾਂ ਦੇ ਨਾਲ ਉਦਣ ਕੁੱਟਿਆ ਤੇ ਡੰਡੇ ਮਾਰੇ ਤੁਸੀਂ।
ਉਹ ਮੈਨੂੰ ਹੱਥੀਂ ਛਾਵਾਂ ਕਰਦੇ ਆ ਮੇਰੇ ਯਾਰ, ਮੈਨੂੰ ਪਤਾ ਚੰਗੇ ਮਾੜੇ ਦਾ, ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਂਦੇ ਆ।
ਕਾਹਦੇ ਤੇਰੇ ਯਾਰ ਵਾ ਉਹ? ਸਾਰਾ ਤੇ ਵੇਚ ਵੱਟ ਕੇ ਖਾ ਲਿਆ ਉਹਨਾਂ ਨੇ, ਰਹਿਣ ਕੀ ਦਿੱਤਾ ਇੱਥੇ ਜਿਹੜਾ ਉਹਨਾਂ ਨੇ ਯਾਰ ਦੋਸਤੀ ਨਿਭਾਉਣੀ ਹੁਣ ਆਣ ਕੇ? ਹੁਣ ਨੀ ਕਿਸੇ ਨੇ ਤੇਰੀ ਬਾਤ ਪੁੱਛਣੀ ਮੰਜੇ ਤੇ ਪਏ ਦੀ।
ਓਏ ਸਾਰਾ ਕੁਝ ਮੇਰੇ ਕੋਲ ਹੈਗਾ ਵਾ, ਲੱਤ ਹੀ ਟੁੱਟ ਗਈ ਆ, ਮਰਿਆ ਤੇ ਨਹੀਂਗਾ। ਮੇਰੇ ਯਾਰ ਜਿਹੜੇ ਆ ਨਾ, ਮੇਰੇ ਭਰਾਵਾਂ ਨੂੰ ਵੱਧ ਪਿਆਰ ਕਰਦੇ ਮੇਰੇ ਨਾਲ।
ਤੇ ਕਿੰਨਿਆਂ ਕੁ ਆਣ ਕੇ ਭਰਾਵਾਂ ਨੇ ਆਣ ਕੇ ਪੁੱਛ ਲਿਆ ਤੈਨੂੰ ਯਾਰ ਜਿਹੜੇ ਬਣਾਏ ਸੀ?
ਸ਼ਿੰਦਿਆ, ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਆ Gurnam ਭਾਜੀ, ਵਧੀਆ।
ਹੋਰ ਕੀ ਗੱਲ ਹੋ ਗਈ, ਲੱਤ ਸੱਟ ਲੱਗੀ ਆ?
ਆ ਸੱਟ ਲੱਗ ਗਈ ਭਾਜੀ ਯਾਰ, ਡਿੱਗ ਪਿਆ ਸੀ ਇੱਕ ਦਿਨ ਥੋੜਾ ਜਿਹਾ।
ਚੱਲ ਕੋਈ ਗੱਲ ਨਹੀਂ, ਹੋਰ ਠੀਕ ਵਾ ਨਾ?
ਹਾਂ, ਠੀਕ ਆ ਭਾਜੀ। ਤੁਸੀਂ ਸੁਣਾਓ?
ਪਾਣੀ ਲੈ ਕੇ ਆਉਂਦੇ।
ਨਹੀਂ, ਕੋਈ ਨਹੀਂ, ਪਾਣੀ ਲੈਣ ਤੋਂ, ਪਾਣੀ ਪੀ ਕੇ ਆਵਾਂ, ਬਹਿ ਜਾਓ ਤੁਸੀਂ।
ਗੁਰਮੀਤ, ਜਾ ਪਹਿਲਾਂ ਪਾਣੀ ਲਿਆ ਕੇ ਪਿਆਲ ਭਾਜੀ ਨੂੰ।
ਲਿਆਉਣੀ।
ਕੋਈ
ਮੈਂ ਜੋ ਭਾਜੀ ਇੱਥੇ।
ਸ਼ਿੰਦਿਆ, ਤੇਰੀ ਭੈਣ ਦੇਹਣੀ ਨਾ ਮੰਮੀ ਦੇਹਣੀ, ਉਹ ਕਿੱਥੇ ਗਈਆਂ?
ਭਾਜੀ, ਕਿਹੜੀ ਮਾਂ ਤੇ ਕਿਹੜੀ ਭੈਣ, ਪੰਜ ਸਾਲ ਹੋ ਗਏ ਆ ਅੱਜ ਮੈਨੂੰ ਕੋਈ ਪਤਾ ਨਹੀਂ ਪੰਮੋ ਦਾ, ਉਹ ਕਿੱਥੇ ਮੇਰੀ ਮਾਂ ਨੂੰ ਵੀ ਨਾਲ ਲੈ ਕੇ ਚਲ ਗਈ ਆ। ਆਪਾਂ ਤੇ ਮੇਰੀ ਘਰ ਦੀ ਤੇ ਮੈਂ ਇਕੱਲੇ ਆ ਘਰ 'ਚ ਰਹਿਣ ਦੇ, ਪੰਜ ਸਾਲ ਹੋ ਗਏ ਆ, ਸਾਨੂੰ ਕੋਈ ਥੋ ਪਤਾ ਨਹੀਂ ਉਹਨਾਂ ਦਾ, ਹੈਗੀਆਂ ਵੀ ਆ ਕਿਤੇ ਕਿ ਜਾਂ ਮਰ ਖੱਪ ਗਈਆਂ ਵਾ।
ਉਹ ਨਹੀਂ ਸ਼ਿੰਦਿਆ, ਮੈਨੂੰ ਪੰਮੋ ਟੱਕਰੀ ਸੀ ਬਾਜ਼ਾਰ 'ਚ ਤੇ ਨਾਲ ਉਹਦੇ ਪੰਜ ਸਾਲ ਦੀ ਕੁੜੀ ਸੀ। ਮੈਂ ਸੋਚਿਆ ਵੀ ਤੁਸੀਂ ਦਾ ਵਿਆਹ ਕਰਤਾ ਵਾ।
ਨਾ ਭਾਜੀ, ਸਾਨੂੰ ਤੇ ਇਹ ਗੱਲ ਦਾ ਕੋਈ ਖਬਰ ਨਹੀਂ ਆ।